ਜਦ ਕੋਈ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਦਿੰਦਾ ਸੀ, ਜੋ ਤੁਸੀਂ ਜਪਦੇ ਹੋ ਇੱਕ ਮੰਤਰ, ਮੈਂ ਉਹ ਜਪਣਾ ਹੈ। ਉਹਨਾਂ ਦਿਨਾਂ 'ਚ ਇੱਕ ਰਸਮ ਸੀ, ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਿਲਾ। ਚਰਨਾਮ੍ਰਿਤ ਦੇ ਕੇ ਉਹਨੂੰ ਕਹਿਣਾ ਇਹ ਜਪ, ਵਾਹਿਗੁਰੂ ਜਪ। ਹਰ ਇੱਕ ਨੂੰ ਨਹੀਂ ਕਿਹਾ ਜਾਂਦਾ ਸੀ। ਗੁਰੂ ਗ੍ਰੰਥ ਸਾਹਿਬ ਦੇ 'ਚ ਵੀ ਦਰਜ ਨਹੀਂ। ਅਗਰ ਦਰਜ ਹੋ ਜਾਏ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ, ਵਿਸ਼ਵ ਦੇ ਗੁਰੂ ਨਹੀਂ ਨੇ। ਕਿਉਂ? ਜੈਦੇਵ ਗੋਬਿੰਦ ਗੋਬਿੰਦ ਜਪਦਾ ਹੈ, ਨਾਮਦੇਵ ਬਿਠਲ ਬਿਠਲ ਜਪਦਾ ਹੈ, ਕਬੀਰ ਸਤਨਾਮ ਜਪਦੇ ਨੇ, ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ। ਬਾਬਾ ਫਰੀਦ ਅੱਲਾਹੋ ਅੱਲਾਹੋ ਜਪਦਾ ਹੈ, ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ। ਸਾਰੇ ਕਿੱਥੇ ਜਾਣਗੇ? ਹਰ ਮੰਤਰ, ਕਿਸੇ ਵੀ ਮੰਤਰ ਦਾ ਜਪ ਕਰੀਏ, ਪਰ ਕਰੀਏ ਇੱਕ ਰੋਜ਼ ਰੋਜ਼, ਮੰਤਰ ਬਦਲੀਏ ਨਾ। ਮੰਤਰ ਦੇ ਬਦਲਣ ਦਾ ਮਤਲਬ ਹੈ ਰਸਤਾ ਬਦਲ ਦਿੱਤਾ ਹੈ। ਜ਼ਿੰਦਗੀ ਬਹੁਤ ਛੋਟੀ ਹੈ, ਅਗਰ ਰਸਤੇ ਹੀ ਬਦਲਦੇ ਰਹੇ ਤਾਂ ਰਸਤੇ 'ਚ ਹੀ ਰਹਿ ਜਾਵਾਂਗੇ। सोते में कट गई, कुछ गुनाहों में कट गई, रोते में कट गई, कुछ आहों में कट गई। मंजिल पे चलने वाले मंजिल पे जा लगे, राहें बदलने वालों की राहों में कट गई। ਅੱਜ ਇੱਕ ਡੇਰੇ, ਕੱਲ ਦੂਸਰੇ ਡੇਰੇ, ਅੱਜ ਇੱਕ ਮੰਤਰ, ਕੱਲ ਦੂਜਾ ਮੰਤਰ, ਅੱਜ ਇੱਕ ਰਸਮ, ਕੱਲ ਦੂਜੇ। ਇਹਨਾਂ ਲੋਕਾਂ ਦੀਆਂ ਰਸਤੇ 'ਚ ਹੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਲੰਘ ਜਾਂਦੀ ਹੈ, ਪਹੁੰਚਦੇ ਕੋਈ ਨਹੀਂ। ਇਸ ਕਲਯੁਗ ਨੂੰ ਦੇਖ ਕੇ, ਮੌਜੂਦਾ ਦੌਰ ਨੂੰ ਦੇਖ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾਮੰਤਰ ਸਾਨੂੰ ਦਿੱਤਾ। ਜੋ ਰਮਿਆ ਹੋਇਆ ਹੈ ਉਹਨੂੰ ਰਾਮ ਕਹਿੰਦੇ ਨੇ, ਉਹਦੇ ਅਨੇਕਾਂ ਮੰਤਰ ਨੇ। ਮਹਾਰਾਜ ਕਹਿੰਦੇ ਨੇ ਲੱਛਣਾਂ ਦੇ ਚੋਂ ਪਹਿਲਾ ਲੱਛਣ ਇਹ ਹੈ ਕਿ ਮੰਤਰ ਉਹਦੇ ਰੋਮ ਰੋਮ ਦੇ ਚ ਹੋਵੇਗਾ, ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ ਔਰ ਮੰਤਰ ਉਹਦੀ ਰਸਨਾ ਤੇ ਵਸਿਆ ਹੋਵੇਗਾ। ਪ੍ਰਭ ਜੀ ਵਸੇ ਸਾਧ ਕੀ ਰਸਨਾ। ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਹ ਚ ਪਾ ਲਵਾਂ ਤੇ ਜ਼ਬਾਨ ਨੂੰ ਸਵਾਦ ਆ ਜਾਂਦਾ ਹੈ, ਰਸ ਆ ਜਾਂਦਾ ਹੈ, ਮੂੰਹ ਦੇ ਚ ਪਾਉਂਦਿਆਂ ਹੀ ਰਸ ਆ ਜਾਂਦਾ ਹੈ। ਜਿਹਦੀ ਰਸਨਾ ਤੇ ਪਰਮਾਤਮਾ ਵਸਿਆ, ਬਸ ਵਾਹਿਗੁਰੂ ਆਖਦਾ ਹੈ ਤੇ ਰਸ ਨਾਲ ਭਰ ਜਾਂਦਾ ਹੈ, ਬਸ ਆਖਦੇ ਹੀ ਤੇ ਰਸ ਨਾਲ ਭਰ ਜਾਂਦਾ ਹੈ। ਜਪਦਾ ਬਾਣੀ ਦੀ ਪੰਕਤੀ, ਇੱਕੋ ਹੀ ਪੰਕਤੀ ਪੜ੍ਹੀਏ, ਰਸ ਨਾਲ ਭਰ ਜਾਂਦਾ ਹੈ। ਹੁਣੇ ਮੇਰੇ ਨਾਲ ਸਾਰੇ ਸਰਦਾਰ ਬਹਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਵਿੱਚ। ਇਹ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ, ਕਹਿੰਦੇ ਜਿਸ ਬ੍ਰਹਮ ਗਿਆਨੀ ਦੀ ਗੱਲ ਕਰਦੇ ਹੋ ਹੈ ਵੀ ਸੀ। ਮੈਂ ਕਿਹਾ ਹੈਗੇ ਨੇ, ਜੇ ਵੇਖ ਸਕਦੇ ਹੋ। ਇਸ ਤਰ੍ਹਾਂ ਦੇ ਇੱਕ ਸੱਜਣ ਕਾਨਪੁਰ ਦੇ ਵਿੱਚ ਵੀ ਹੈ। ਬਹੁਤ ਵੱਡੀ ਕੱਪੜੇ ਦੀ ਦੁਕਾਨ ਸੀ, ਸੈਂਚਰੀ ਮਿਲ ਤੇ ਐਲਗਨ ਮਿਲ ਦੀ ਉਹਦੇ ਕੋਲ ਏਜੰਸੀਆਂ ਸਨ, ਥੋਕ ਦਾ ਵਪਾਰੀ ਸੀ, ਕਰੋੜਾਂਪਤੀ।
30-35 ਸਾਲ ਪੁਰਾਣੀ ਗੱਲ ਹੈ, ਉਸ ਨੂੰ ਕਿਧਰੇ ਮੈਂ ਸੁਤੇ ਸਿੱਧ ਕਹਿ ਦਿੱਤਾ, ਮੈਂ ਕਿ ਤੂੰ 3:30 4 ਵਜੇ ਗੁਰਦੁਆਰੇ ਤੇ ਆ ਜਾਂਦਾ, ਪਰ ਅੱਧਾ ਘੰਟਾ ਜਪ ਕਰਕੇ ਆਇਆ ਕਰ ਵਾਹਿਗੁਰੂ ਮੰਤਰ ਦਾ। ਪਰ ਮੈਂ ਦੇਖ ਕੇ ਹੈਰਾਨ ਹੋਇਆ, ਕੁਛ ਦਿਨਾਂ 'ਚ ਹੀ ਉਹਦੀ ਖੇਡ ਬਣ ਗਈ, ਕੁਛ ਦਿਨਾਂ 'ਚ। ਔਰ ਮੈਨੂੰ ਆਪਣੀ ਜ਼ਿੰਦਗੀ 'ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ, ਧਾਰਮਿਕ ਈਰਖਾ ਵੀ ਆਉਂਦੀ ਹੈ। ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਨਾ ਇਸ ਨੂੰ ਮੈਂ ਕੀਤੀ, ਦੱਸਿਆ ਇਸ ਨੂੰ ਮੈਂ, ਇਹ ਪਹੁੰਚ ਗਏ, ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ, ਇੰਜ ਜਾਓ ਤੇ ਇੰਜ ਜਾਓ। ਉਹਨੂੰ ਵੇਖ ਕੇ ਮੈਨੂੰ ਈਰਖਾ ਹੋਈ। ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ, ਹੁੰਦੀ ਹੈ। ਸਹਿਜੇ ਸਹਿਜੇ ਐਸਾ ਰੰਗ ਚੜਿਆ, ਉਹ ਹੁਣ 24 ਘੰਟੇ ਸਮਾਧੀ 'ਚ ਰਹਿੰਦਾ। ਜੇ ਕਿਧਰੇ ਗੁਰੂ ਗ੍ਰੰਥ ਸਾਹਿਬ ਦਾ ਉਹ 2:30 ਵਜੇ ਪ੍ਰਕਾਸ਼ ਕਰਦਾ, ਬਸ ਇੱਕੋ ਪੰਕਤੀ ਜਾਂ ਦੋ ਪੰਕਤੀਆਂ ਤੇ ਰੁਕ ਜਾਂਦਾ, ਸਾਰਾ ਦਿਨ ਅੱਗੋਂ ਚੱਲਦਾ ਹੀ ਨਹੀਂ, ਇੱਕੋ ਹੀ ਪੰਕਤੀ ਰੋਕ ਦਿੰਦੀ। ਇੰਨਾ ਰਸ ਨਾਲ ਭਰ ਜਾਂਦਾ, ਇਤਨਾ ਆਨੰਦ ਨਾਲ ਭਰ ਜਾਂਦਾ। ਇਸ ਤਰ੍ਹਾਂ ਦੇ ਹੋਰ ਵੀ ਸੱਜਣ ਨੇ, ਇਹ ਤੇ ਮੈਂ ਇੱਕ ਇਹਨਾਂ ਨੂੰ ਦਿਖਾਇਆ। ਮੈਂ ਕਿਹਾ ਤਗੜਾ ਵਪਾਰੀ, 6 ਬੱਚੀਆਂ ਸਨ, ਵਿਆਹ ਦਿੱਤੀਆਂ, ਕਹਿੰਦਾ ਹੁਣ ਮੈਨੂੰ ਕੁਝ ਲੋੜ ਨਹੀਂ, ਕੰਮਕਾਰ ਵੀ ਛੱਡ ਦਿੱਤਾ। ਸਾਰਾ ਬਾਜ਼ਾਰ ਉਹਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ। ਜੈਨੀ ਵੀ ਉਸ ਕੋਲ ਆ ਕੇ ਬੈਠਦੇ ਸਨ, ਮੁਸਲਮਾਨ ਵੀ ਸਲਾਮ ਕਰਦੇ ਸਨ। ਜਿਸ ਦਿਨ 84 ਚ ਦੰਗੇ ਹੋਏ, ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ, ਮਾਰਿਆ ਜਾ ਰਿਹਾ ਸੀ, ਗੁੰਡੇ ਵੀ ਆ ਕੇ ਕਹਿੰਦੇ ਨੇ ਸੰਤ ਜੀ ਆਪਣੇ ਘਰ ਚਲੇ ਜਾਓ ਤੁਸੀਂ। ਗੁੰਡੇ ਹੱਥ ਜੋੜ ਕੇ ਕਹਿੰਦੇ, ਜੋ ਦੂਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ, ਉਹਨੂੰ ਚੁੱਕ ਕੇ ਜੀਪ ਵਿੱਚ ਬਿਠਾਉਂਦੇ ਨੇ, ਕਹਿੰਦੇ ਘਰ ਪਹੁੰਚਾਈ ਗਏ। ਉਹਦੀ ਵਾਈਬ੍ਰੇਸ਼ਨ। ਜਦ ਕੋਈ ਮੈਨੂੰ ਕਹਿੰਦਾ ਹੈ, ਮੀਰਾ ਨੌਜਵਾਨ ਸੀ, ਉਹਦੇ ਪਤੀ ਨੂੰ ਉਸ ਨੂੰ ਘਰੋਂ ਕੱਢ ਦਿੱਤਾ ਸੀ, ਚਿਤੌੜ ਦੇ ਰਾਣੇ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ। ਉਹਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ ਚਾਹੀਦੀ, ਇਹ ਤੇ ਦਿਨ ਰਾਤ ਭਜਨ ਦੇ ਚ ਲੀਨ ਰਹਿੰਦੀ। ਰਾਣੀ ਸੀ, ਘਰੋਂ ਕੱਢ ਦਿੱਤੇ। ਠਾਕਰਾਂ ਦੇ ਚ ਰਾਜਪੂਤਾਂ ਦੇ ਘਰੋਂ ਕੱਢੀ ਹੋਈ ਇਸਤਰੀ ਦਾ ਤਿਰਸਕਾਰ ਬੜਾ ਹੋ ਜਾਂਦਾ, ਬੇਅਦਬੀ ਬੜੀ ਹੁੰਦੀ। ਉਹਨੂੰ ਕੋਈ ਸ਼ਹਿਰ ਦੇ ਕਸਬੇ 'ਚ ਵੜਨ ਨਹੀਂ ਦਿੰਦਾ ਸੀ, ਕਿਸੇ ਮੰਦਰ ਦੇ ਦਾਖਲਾ ਨਹੀਂ ਸੀ। ਤੋ ਰੁੱਖਾਂ ਥੱਲੇ ਰਾਤ ਕੱਟਦੀ ਸੀ, ਜੰਗਲਾਂ 'ਚ ਭਟਕਦੀ ਸੀ। ਜਿਨ੍ਹਾਂ ਜਿਨ੍ਹਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ, ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ, ਸੋਨੇ ਦੇ ਕਲਸ ਲਾਏ, ਬਣੇ ਹੋਏ ਨੇ। ਇੱਕ ਨੌਜਵਾਨ ਨੇ ਇਸ ਤਰ੍ਹਾਂ ਦਾ ਪ੍ਰਸ਼ਨ ਕੀਤਾ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਨੌਜਵਾਨ ਸੀ, ਜੰਗਲਾਂ 'ਚ ਭਟਕਦੀ ਸੀ, ਇਹਨੇ ਆਪਣੀ ਇੱਜ਼ਤ, ਆਪਣੀ ਅਸਮਤ ਕਿਵੇਂ ਬਚਾਈ?
ਸ਼ਹਿਰ ਦੇ ਵਿੱਚ ਕੋਈ ਵੜਨ ਨਹੀਂ ਦਿੰਦਾ, ਕਸਬੇ 'ਚ ਕੋਈ ਵੜਨ ਨਹੀਂ ਦਿੰਦਾ, ਮੰਦਰ ਦੇ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ। ਖੁਦ ਕਹਿੰਦੀ ਏ ਮੀਰ ਤਾਂ ਆਪਣੀ ਬਾਣੀ 'ਚ ਕਹਿੰਦੀ ਏ, ਕੋਈ ਕਹੇ ਕੁਲਟਾ ਕੁਲੀਨ ਅਕੁਲੀਨ ਕੋਈ, ਕੋਈ ਕਹੇ ਲੰਕਨੀ ਕਲੰਕਨੀ ਕੁਨਾਰੀ ਹੋ। ਮੈਨੂੰ ਕੋਈ ਵੇਸਵਾ ਕਹਿੰਦਾ ਹੈ, ਕੋਈ ਕਲੰਕਣੀ ਕਹਿੰਦਾ ਹੈ, ਕੋਈ ਕੁਲਛਣੀ ਕਹਿੰਦਾ ਹੈ, ਕੋਈ ਕੁਲਟਾ ਕਹਿੰਦਾ ਹੈ, ਕੁਲ ਨੂੰ ਦਾਗ ਲਾਉਣ ਵਾਲੀ। ਕੋਈ ਕਹੇ ਕੁਲਟਾ ਕੁਲੀਨ ਅਕੁਲੀਨ ਕੋਈ, ਕੋਈ ਕਹੇ ਲੰਕਨੀ ਕਲੰਕਨੀ ਕੁਨਾਰੀ ਹੋ। ਹੁਣ ਜਿਹੜੇ ਕਲੰਕਨੀ ਪਏ ਕਹਿੰਦੇ ਨੇ, ਵੇਸਵਾ ਪਏ ਕਹਿੰਦੇ ਨੇ, ਸ਼ਹਿਰ ਚ ਆਣ ਦੇਣਗੇ, ਕਸਬੇ ਚ ਆਣ ਦੇਣਗੇ? ਗਾਲਾਂ ਕੱਢਦੇ ਸਨ, ਫਿਟਕਾਰਦੇ ਸਨ। ਰਾਤ ਰੁੱਖਾਂ ਥੱਲੇ ਕੱਟਦੀ ਸੀ, ਜੰਗਲਾਂ ਦੇ ਪੱਤੇ ਔਰ ਕੰਦ ਮੂਲ ਖਾ ਕੇ, ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦੀ ਸੀ। ਇੱਕ ਸੱਜਣ ਨੇ ਪ੍ਰਸ਼ਨ ਕੀਤਾ, ਮਨ ਕਹਿੰਦਾ ਨਹੀਂ ਮੰਨਦਾ, ਨੌਜਵਾਨ ਜੰਗਲਾਂ 'ਚ ਭਟਕਦੀ ਹੈ ਔਰ ਜੈਸੇ ਜੈਸੇ ਪਿੱਛੇ ਚਲੇ ਜਾਓਗੇ ਮਨੁੱਖ ਅਸੱਭੇ ਜ਼ਿਆਦਾ ਸੀ, ਇਤਨਾ ਸੱਭੇ ਨਹੀਂ ਸੀ। ਮੈਂ ਕਿਹਾ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਉਣ ਲੱਗ ਪੈਂਦਾ ਹੈ, ਉਹਦਾ ਇੱਕ ਆਭਾ ਮੰਡਲ ਬਣਦਾ। ਸੰਸਕ੍ਰਿਤ ਵਿੱਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ। ਔਰਾ ਇੱਕ ਦਾਇਰਾ ਬਣਦਾ ਉਸਦਾ, ਘੇਰਾ ਬਣਦਾ। ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਵਿੱਚ, ਉਹ ਇਹਨਾਂ ਅੱਖਾਂ ਨਾਲ ਦੇਖਿਆ ਨਹੀਂ ਜਾ ਸਕਦਾ, ਉਹ ਪ੍ਰਤੀਕ ਹੈ, ਬਣਾਇਆ ਗਿਆ। ਇਹ ਪ੍ਰਭਾ ਮੰਡਲ ਬਣਦਾ ਹੈ। ਕਿਸੇ ਦਾ ਇਹ ਪ੍ਰਭਾ ਮੰਡਲ 10-20 ਗਜ਼ ਤੱਕ ਜਾਂਦਾ ਹੈ, ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਭਜਨ ਦੇ ਉੱਤੇ। ਜਿਵੇਂ 0 ਵਾਲ ਦਾ ਬਲਬ ਹੈ, ਰੋਸ਼ਨੀ ਤੇ ਦੇ ਰਿਹਾ ਉਹ ਵੀ, ਫਿਰ 100 ਵਾਲ ਦਾ ਉਹ ਵੀ ਰੋਸ਼ਨੀ ਦੇ ਰਿਹਾ, ਫਿਰ 1000 ਵਾਲ ਦਾ, ਫਿਰ 5000 ਵਾਲ ਦਾ, ਰੋਸ਼ਨੀ ਦੂਰ ਤੱਕ ਗਈ। ਜਲਦਾ ਹੋਇਆ ਦੀਪਕ ਸੀ, ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ, ਜਲਦਾ ਹੋਇਆ ਦੀਪਕ ਸੀ, ਰੋਸ਼ਨੀ ਸੀ। ਉਹਦਾ ਆਪਣਾ ਇੱਕ ਆਭਾ ਮੰਡਲ ਸੀ, ਪ੍ਰਭਾ ਮੰਡਲ ਸੀ। ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ 'ਚ ਆ ਜਾਂਦਾ ਸੀ, ਉਹਨੂੰ ਮੀਰਾ ਮਾਂ ਦਿਖਾਈ ਦਿੰਦੀ ਸੀ, ਸਿਰ ਝੁਕ ਜਾਂਦਾ ਸੀ ਉਸਦਾ, ਉਹਦਾ ਸਿਰ ਝੁਕ ਜਾਂਦਾ ਸੀ। ਕਹਿੰਦੇ ਨੇ ਪਵਿੱਤਰ ਪੁਰਸ਼ ਦੀ ਵੀ ਇਹ ਪਹਿਚਾਣ ਹੈ, ਮਲੀਨ ਤੋਂ ਵੀ ਮਲੀਨ ਇਸਤਰੀ ਅਗਰ ਉਸਦੇ ਕੋਲ ਆਵੇ, ਉਹਨੂੰ ਪਿਤਾ ਦਿਖਾਈ ਦੇਵੇ, ਉਹ ਪਵਿੱਤਰ ਮਨੁੱਖ ਹੈ। ਉਹਦੀ ਮਾਨਸਿਕ ਕਿਰਿਆ ਬਦਲ ਜਾਏਗੀ, ਮਨ ਦੀ ਅਵਸਥਾ ਬਦਲ ਜਾਏਗੀ। ਇਹ ਪਹਿਚਾਣ ਹੈ, ਉਹਦਾ ਆਪਣਾ ਆਭਾ ਮੰਡਲ ਹੁੰਦਾ ਹੈ। ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ? ਕ੍ਰਿਤ ਅਕ੍ਰਿਤ ਕਾਰਣੋ ਅਨਿਤ ਨਿਤ ਹੋਏਂਗੇ, ਤਿਆਗ ਤਰਮਣੋ ਤ੍ਰਿਆ ਕੁਨਾਰ ਸਾਧ ਜੋਏਂਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਮਾਂ ਇਸ ਤਰ੍ਹਾਂ ਦਾ ਭਿਆਨਕ ਆ ਗਿਆ, ਸਾਧੂ ਸਾਧੂ ਨਹੀਂ ਹੋਵੇਗਾ, ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਂਗੇ। ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮ ਨੂੰ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣਗੀਆਂ ਤੇ ਇਹਨਾਂ ਗਲਤ ਇਸਤਰੀਆਂ ਦੀ ਤਲਾਸ਼ ਵਿੱਚ ਸਾਧੂ ਰਹਿਣਗੇ। ਬਹੁਤ ਸਾਰੇ ਡੇਰਿਆਂ ਦੇ ਪੋਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗਿਆਨੀਆਂ ਤੱਕ, ਨਿਕਟਵਰਤੀਆਂ ਤੱਕ, ਨਹੀਂ ਤੇ ਹਾਲਾਤ ਠੀਕ ਨਹੀਂ ਨੇ। ਇਹ ਵੀ ਅਰਜ਼ ਕਰਾਂ, ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਦੇ ਜ਼ਮੀਨ ਨਿਕਲ ਗਈ ਪੈਰਾਂ ਦੇ ਥੱਲੋਂ। ਇਸ ਤਰ੍ਹਾਂ ਦਾ ਸਿਲਸਿਲਾ ਹੈ, ਇਹ ਕੁਛ ਹੈ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਨੇ, ਸੰਤ ਮਲੀਨ ਤੋਂ ਮਲੀਨ ਇਸਤਰੀ ਅਗਰ ਆਇਆ, ਉਹਨੂੰ ਇੰਜ ਦਿਸੇਗਾ ਜਿਵੇਂ ਮੇਰਾ ਪਿਤਾ ਬੈਠਾ ਹੈ, ਭਾਵੇਂ ਉਮਰ 'ਚ ਕਿਤਨਾ ਹੀ ਛੋਟਾ ਕਿਉਂ ਨਾ ਹੋਵੇ। ਮਲੀਨ ਤੋਂ ਮਲੀਨ ਪੁਰਸ਼ ਜਾਏ ਉਸ ਇਸਤਰੀ ਕੋਲ ਜਿੱਥੇ ਨਾਮ ਦਾ ਦੀਪਕ ਜਲ ਗਿਆ ਹੈ, ਉਹਨੂੰ ਇੰਜ ਦਿਸੇਗੀ ਜਿਵੇਂ ਮੇਰੀ ਮਾਂ ਬੈਠੀ ਹੈ, ਭਾਵੇਂ ਛੋਟੀ ਹੋਵੇ ਉਮਰ ਦੇ ਵਿੱਚ। ਮਾਤਾ ਦਿਖਾਈ ਦੇਗੀ, ਮਾਂ ਦਿਖਾਈ ਦੇਗੀ।